ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀਰ ਆਪਣੇ YouTube channel Dhaliwal dairy farm Bathinda ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਅੱਗੇ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ। ਅੱਜ ਦੀ ਵੀਡੀਓ 'ਚ ਵੀਰੇ ਤੀਜੇ ਸੂਏ ਝੋਟੀ ਲੈ ਕੇ ਆਏ ਆ। ਬਾਈਆਂ ਦੁੱਲੇ ਵਾਲਾ ਪਿੰਡ ਆ ਵੀਰੇ, ਬਠਿੰਡਾ ਜ਼ਿਲ੍ਹਾ ਗਾ, ਹਲਕਾ ਰਾਮਪੁਰਾ ਫੂਲ, ਨਾਲ ਭਾਈ ਰੂਪਾ, ਜੰਗੀਆਣਾ, ਸਲਾਦਪੁਰਾ, ਘੰਡਾ ਬੰਨਾ ਪਿੰਡ ਰਹਿ ਜਾਂਦੇ ਨੇ, ਵਿਚਾਲੇ ਵੀਰੇ ਪਿੰਡ ਰਹਿ ਜਾਂਦਾ ਗਾ। ਬਾਈਆਂ ਕੋਲ ਤੀਜੇ ਸੂਏ ਵੀਰੇ ਝੋਟੀ ਵਿਕਾਊ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੀਰੇ, ਪੂਰਾ ਵਧੀਆ ਯੂਰੀਏ ਦੀ ਬੋਰੀ ਵਰਗਾ ਵੀਰੇ ਹਵਾਨਾ ਪਿਆ। ਕੱਲਾ ਕੱਲਾ ਥਣ ਆ ਵੀਰੇ, ਚਾਰੇ ਥਣ ਵੀਰੇ ਗਿੱਠ ਗਿੱਠ ਦੀ ਵਿੱਥੀ ਤੇ ਪਏ ਹੈਗੇ ਤੇ ਕੱਦ ਕਾਠ ਦੀ ਪੂਰੀ ਵੱਡੀ ਹੈਗੀ। ਤੇ ਵੀਰੇ 4-5 ਦਿਨ ਹੋਏ ਬਾਈ ਝੋਟੀ ਨੂੰ ਸੂਈ ਨੂੰ ਹੋਏ ਹੈਗੇ। ਤੇ ਦੁੱਧ ਵੀਰੇ ਥੱਲੇ ਵੀਰੇ ਬਾਈ ਕਹਿੰਦਾ 10, 10.5 ਕਿਲੋ ਬੰਦਾ ਭਾਵੇਂ ਤੋਲ ਕੇ ਲੈ ਜੇ। ਤੇ ਕੱਦ ਕਾਠ ਦੀ ਪੂਰੀ ਵਧੀਆ, ਸਿੰਗ ਸੁੰਗ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਪੂਰਾ ਵਧੀਆ ਹੈਗਾ। ਤੇ ਥਣ ਹਵਾਨਾ ਵੀ ਤੁਸੀਂ ਦੇਖ ਸਕਦੇ ਹੋ ਵੀਰੇ। ਬਾਈ ਕਹਿੰਦੇ 12-13 ਲੀਟਰ ਦੁੱਧ ਖੁੱਲ੍ਹਾ ਦੇ ਦੂਗੀ ਝੋਟੀ। ਬਾਕੀ ਫੁੱਲ ਤਸੱਲੀ ਵਾਲੀ ਝੋਟੀ ਹੈਗੀ। ਬਾਕੀ ਤੁਸੀਂ ਆ ਕੇ ਫੁੱਲ ਤਸੱਲੀ ਕਰ ਸਕਦੇ ਹੋ। ਤੇ ਬਾਈ ਆ ਰੇਟ ਵੀਰੇ 85,000 ਰੁਪਇਆ ਕਰਦੇ ਆ ਲੈਣ ਦੇਣ ਜਾਂ, ਤੇ ਵਿੱਚੋਂ ਥੋੜ੍ਹਾ ਮੋਟਾ ਮਾਣ ਤਾਣ ਵੀ ਕਰ ਦੇਣਗੇ। ਸੋ ਕੱਦ ਕਾਠ ਦੀ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਝੋਟੀ ਪੂਰੀ ਵਧੀਆ ਤੇ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਹੈਗਾ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਵੀਰੇ, ਯੂਰੀਏ ਦੀ ਬੋਰੀ ਵਰਗਾ ਹਵਾਨਾ ਪਿਆ ਹੈਗਾ। ਇੰਨਾ ਹਵਾਨਾ ਵੀਰੇ ਅਮਰੀਕਨ ਗਾਵਾਂ ਦੇ ਹੁੰਦਾ ਗਾ, ਜਿੰਨਾ ਵੀਰੇ ਝੋਟੀ ਦੇ ਲੱਗਿਆ ਵਾ। ਤੇ ਆ ਵੀਰੇ ਬੱਚਾ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਬੱਚਾ ਹੈਗਾ। ਆਹ ਨਾੜੂਆ ਨਾਲ ਹੀ ਹੈਗਾ। ਤੇ ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ। ਤੇ ਜਲਦੀ ਮਿਲਦੇ ਹਾਂ।